ਅੱਛਾ ਚਲੋ, ਛੋਟੀ ਜਿਹੀ ਮੈਂ ਬੇਨਤੀ ਤੁਹਾਡੇ ਅੱਗੇ ਕਰਾਂ। ਜੇ ਇੱਥੇ ਕਿਸੇ ਵੀਰ ਨੂੰ ਕਿਸੇ ਨੂੰ ਪੁੱਛ ਕੇ ਵੇਖ ਲਓ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਦਾ ਅਸਲ ਕਾਰਨ ਕੀ ਆ, ਤੇ ਬਹੁਤਿਆਂ ਵੀਰਾਂ ਦਾ ਜਵਾਬ ਇਹੀਓ ਹੁੰਦਾ ਵਾ ਕਿ ਵੇਖੋ ਜੀ, ਚੰਦੂ ਦੀ ਧੀ ਦਾ ਰਿਸ਼ਤਾ ਮੋੜਤਾ। ਜਦੋਂ ਚੰਦੂ ਨੇ ਕਿਹਾ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵਾਸਤੇ ਰਿਸ਼ਤਾ ਆਇਆ ਚੰਦੂ ਦੀ ਧੀ ਦਾ, ਤੇ ਚੰਦੂ ਨੇ ਇਹ ਗੱਲ ਕਰਤੀ ਵੀ ਯਾਰ ਕਿੱਥੇ ਤੁਸੀਂ ਚਬਾਰੇ ਦੀ ਇੱਟ ਮੋਰੀ ਨੂੰ ਲਾਏ ਜੇ, ਆਪਣੇ ਆਪ ਨੂੰ ਚਬਾਰੇ ਦੀ ਇੱਟ ਕਿਹਾ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਨਾਨਕ ਦੀ ਪੰਜਵੀਂ ਜੋਤ, ਉਹਨਾਂ ਨੂੰ ਕੇਵਲ ਚਬਾਰੇ ਦੀ ਇੱਟ ਮੋਰੀ ਨੂੰ ਲਾਏ ਜੇ, ਭਾਵ ਕਿ ਨੀਚਾ ਵਿਖਾਇਆ, ਅਪਮਾਨ ਕੀਤਾ ਗੁਰੂ ਸਾਹਿਬ ਦਾ। ਹੁਣ ਜ਼ਿਆਦਾਤਰ ਸਾਡੇ ਵੀਰਾਂ ਦਾ ਇਹੋ ਜਵਾਬ ਹੁੰਦਾ, ਵੇਖੋ ਜੀ ਉਹ ਰਿਸ਼ਤਾ ਮੋੜਤਾ ਇਹ ਤਾਂ ਸ਼ਹੀਦ ਹੋ ਗਏ, ਤਾਂ ਸ਼ਹੀਦ ਕਰਾਤਾ, ਤਾਂ ਤੱਤੀ ਤਵੀ ਤੇ ਬਹਾਤਾ। ਮੈਂ ਬੇਨਤੀ ਕਰਨੀ ਚਾਹੁੰਦਾ, ਇਸ ਤਰ੍ਹਾਂ ਦੇ ਫਿਰ ਦੋ ਜਾਣੇ ਕਿਤੇ ਵੱਟ ਬੰਦੇ ਨੂੰ ਲੜਨ, ਕੋਈ ਇੱਕ ਦੂਜੇ ਦਾ ਸਰੀਰ ਦਾ ਨੁਕਸਾਨ ਕਰ ਜਾਣ, ਇੱਕ ਦੂਜੇ ਦਾ ਨੁਕਸਾਨ ਹੋ ਜੇ, ਤੇ ਇਹ ਤੇ ਫਿਰ ਉਹਨਾਂ ਨੂੰ ਵੀ ਸ਼ਹਾਦਤ ਦੇ ਵਿੱਚ ਆਪਾਂ ਕਹਿ ਦਾਂਗੇ। ਪਰ ਭਲਿਓ ਇਹ ਤੇ ਕੋਈ ਸ਼ਹਾਦਤ ਵਾਲੀ ਕੋਈ ਗੱਲ ਨਾ ਹੋਈ ਫਿਰ। ਅਸਲ ਵਿੱਚ ਸ਼ਹਾਦਤ ਦੇ ਬਹੁਤ ਵੱਡੇ ਵੱਡੇ ਕਾਰਨ ਹੋਰ ਵੀ ਆ। ਆਪਾਂ ਕੇਵਲ ਚੰਦੂ ਦੀ ਧੀ ਦਾ ਰਿਸ਼ਤਾ ਮੋੜੇ ਦੀ ਗੱਲ ਕਰਦੇ ਆ, ਉਹ ਵੀ ਕਾਰਨ ਹੈਗਾ ਵਾ, ਪਹਿਲਾ ਕਾਰਨ ਉਹ ਹੈਗਾ ਵਾ ਵੀ ਚੰਦੂ ਦੀ ਧੀ ਦਾ ਰਿਸ਼ਤਾ ਮੋੜਿਆ, ਉਹ ਵੀ ਗਲਤੀ ਚੰਦੂ ਦੀ ਸੀ, ਗੁਰੂ ਸਾਹਿਬ ਦੀ ਗਲਤੀ ਨਹੀਂ ਸੀ। ਵੀ ਉਹਨੇ ਹੰਕਾਰ ਭਰੀ ਗੱਲ ਕੀਤੀ ਸੀ ਕਿ ਤੁਸੀਂ ਕਿੱਥੇ ਚਬਾਰੇ ਦੀ ਇੱਟ ਮੋਰੀ ਨੂੰ ਲਾ ਕੇ ਆ ਗਏ ਜੇ, ਹੰਕਾਰ ਵਾਲੀ ਗੱਲ ਉਹਨੇ ਕੀਤੀ ਸੀ, ਤਾਂ ਗੁਰੂ ਸਾਹਿਬ ਨੇ ਰਿਸ਼ਤਾ ਮੋੜਿਆ ਸੀ। ਇੱਥੇ ਗੁਰੂ ਸਾਹਿਬ ਦਾ ਕਸੂਰ ਨਹੀਂ ਕੋਈ। ਫਿਰ ਦੂਜੇ ਨੰਬਰ ਤੇ ਸ਼ਹੀਦੀ ਕਰਾਉਣ ਦੇ ਵਿੱਚ, ਸ਼ਹਾਦਤ ਕਰਾਉਣ ਦੇ ਵਿੱਚ ਮੇਨ ਕਾਰਨ ਇਹ ਵੀ ਨਿਕਲਦਾ ਵਾ ਕਿ ਕੁਝ ਨਕਲੀ ਭਗਤ, ਜਦੋਂ ਉਹਨਾਂ ਨੂੰ ਪਤਾ ਲੱਗਾ, ਕੁਝ ਕਵੀਆਂ ਨੂੰ ਪਤਾ ਲੱਗਾ ਕਿ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜਿਹੜੀ ਬਾਣੀ ਲਿਖ ਰਹੇ ਗੁਰੂ ਗ੍ਰੰਥ ਸਾਹਿਬ ਦੀ, ਭਾਈ ਗੁਰਦਾਸ ਜੀ ਪਾਸੋਂ ਲਿਖਾ ਰਹੇ ਆ, ਉਹਦੇ ਵਿੱਚ ਭਗਤਾਂ ਦੀ ਬਾਣੀ ਨੂੰ ਦਰਜ ਕਰ ਰਹੇ ਆ। ਕੀ ਹੋਇਆ? ਚਲੋ ਉਹ ਚਾਰ ਭਗਤ ਕਾਹਨਾ, ਪੀਲੂ, ਸੱਜੂ, ਸਾਹਿਬ ਹੁਸੈਨ ਇਕੱਠੇ ਹੋਏ ਤੇ ਮਹਾਰਾਜ ਦੇ ਕੋਲ ਆ ਗਏ। ਭਾਈ ਗੁਰਦਾਸ ਜੀ ਨੂੰ ਕਿਹਾ ਬਾਣੀ ਲਿਖੋ ਸਾਡੀ। ਮਹਾਰਾਜ ਨੇ ਕਿਹਾ ਬਾਣੀ ਦੱਸੋ ਆਪਣੀ ਕਿਹੜੀ ਹੈ। ਬਾਣੀ ਇਹਨਾਂ ਨੇ ਦੱਸੀ, ਇਹਨਾਂ ਦੀ ਬਾਣੀ ਰੋਣ ਧੋਣ ਵਾਲੀ। ਮਹਾਰਾਜ ਨੇ ਬਾਣੀ ਸੁਣੀ, ਮਹਾਰਾਜ ਕਹਿੰਦੇ ਨਹੀਂ, ਤੁਹਾਡੀ ਇਹ ਬਾਣੀ ਅਸੀਂ ਦਰਜ ਨਹੀਂ ਕਰ ਸਕਦੇ, ਇਹ ਤੇ ਚੜ੍ਹਦੀ ਕਲਾ ਦੀ ਪ੍ਰਤੀਕ ਹੈ ਸਾਡੀ ਬਾਣੀ ਤੇ। ਤੇ ਜਾਣ ਲੱਗਿਆ ਉਹ ਭਗਤ ਗੁਰੂ ਅਰਜਨ ਸਾਹਿਬ ਨੂੰ ਧਮਕੀ ਦੇ ਕੇ ਗਏ, ਪਰ ਗੁਰੂ ਸਾਹਿਬ ਡਰਨ ਵਾਲਿਆਂ ਦੇ ਵਿੱਚੋਂ ਕਿੱਥੇ ਸੀ? ਪਾਤਸ਼ਾਹ ਦਾ ਤੱਤੀ ਤਵੀ ਤੇ ਬਹਿਣ ਲੱਗੇ ਨੇ ਡਰੇ, ਉੱਬਲਦੀ ਦੇਗ ਦੇ ਵਿੱਚ ਉੱਬਲ ਲੱਗੇ ਨੇ ਡਰੇ। ਇਹ ਧਮਕੀ ਦੇ ਕੇ ਗਏ ਚਾਰ ਭਗਤ। ਦੂਜਾ ਕਾਰਨ ਉਹ ਚਾਰ ਭਗਤ ਸੀਗੇ।
ਤੀਜਾ ਕਾਰਨ, ਖਾਸ ਕਰਕੇ ਜਿਹਨੂੰ ਬੀਰਬਲ ਨੂੰ ਬੜਾ ਵਧਾ ਚੜਾ ਕੇ ਸਾਡੇ ਟੀਵੀ ਸੀਰੀਅਲ ਦੇ ਵਿੱਚ ਵਿਖਾ ਦਿੱਤਾ ਗਿਆ ਵੀ ਬੀਰਬਲ ਬੜਾ ਸਿਆਣਾ ਸੀ, ਬੜਾ ਚੰਗਾ ਸੀ, ਪਰ ਅਸਲ ਵਿੱਚ ਇਹ ਬੀਰਬਲ ਓਨਾ ਹੀ ਨਿਕੰਮਾ ਤੇ ਓਨਾ ਹੀ ਕਹਿ ਲਓ ਵੀ ਨੀਚ ਇਨਸਾਨ ਸੀਗਾ। ਗੁਰੂ ਸਾਹਿਬ ਦੀ ਸ਼ਹਾਦਤ ਕਰਾਉਣ ਦੇ ਵਿੱਚ ਜਹਾਂਗੀਰ ਦੇ ਇਸ ਬੀਰਬਲ ਨੇ ਵੀ ਬਹੁਤ ਕੰਨ ਭਰੇ ਸੀਗੇ। ਤੀਜਾ ਕਾਰਨ ਬੀਰਬਲ। ਚੌਥਾ ਕਾਰਨ, ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਦਾ ਆਪਣਾ ਸਕਾ ਭਰਾ ਪ੍ਰਿਥੀ ਚੰਦ। ਹੁਣ ਪ੍ਰਿਥੀ ਚੰਦ ਕੀ ਕਰਦਾ ਸੀ ਵੀ ਹਮੇਸ਼ਾ ਉਹਦੀ ਚਾਹਤ ਇਹ ਸੀਗੀ ਵੀ ਮੈਂ ਗੁਰਤਾ ਗੱਦੀ ਲੈ ਲਵਾਂ। ਉਹ ਇਹ ਸੋਚਦਾ ਸੀ ਵੀ ਗੁਰਤਾ ਗੱਦੀ ਕੇਵਲ ਇੱਥੇ ਘਰ ਦੇ ਵਿੱਚ ਜਨਮੇ ਪੁੱਤ ਨੂੰ ਮਿਲਦੀ ਆ, ਤੇ ਉਹ ਆਂਦਾ ਇਹ ਵੱਡਾ ਪੁੱਤ ਮੈਂ ਆ, ਮੈਨੂੰ ਮਿਲੂਗੀ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਗੁਰਤਾ ਗੱਦੀ ਕੇਵਲ ਵਾਰਸ ਵੇਖ ਕੇ ਨਹੀਂ ਮਿਲਦੀ, ਕਾਬਲੀਅਤ ਵੇਖ ਕੇ ਮਿਲਦੀ ਹੈ। ਹੁਣ ਜੇ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਗੁਰੂ ਨਾਨਕ ਸਾਹਿਬ ਦੇ ਦੋਨੇ ਪੁੱਤਰ ਕਾਬਲ ਨਹੀਂ ਸੀ ਗੱਦੀ ਦੇ। ਭਾਈ ਲਹਿਣਾ ਕਾਬਲ ਸੀਗਾ, ਭਾਈ ਲਹਿਣੇ ਦੇ ਦੋਨੇ ਪੁੱਤਰ ਕਾਬਲ ਨਹੀਂ ਸੀਗੇ। ਉਹਨਾਂ ਨੇ ਗੱਦੀ ਦਿੱਤੀ ਆਪਣੇ ਕੁੜਮ ਗੁਰੂ ਅਮਰਦਾਸ ਜੀ ਨੂੰ, 80 ਸਾਲ ਦੀ ਉਮਰ 'ਚ ਗੱਦੀ ਦਿੱਤੀ ਕਿਉਂਕਿ ਉਹ ਕਾਬਲ ਸੀਗੇ। ਗੁਰੂ ਅਮਰਦਾਸ ਜੀ ਮਹਾਰਾਜ ਨੇ ਗੁਰਤਾ ਦੀ ਗੱਦੀ ਦਿੱਤੀ ਆਪਣੇ ਜਵਾਈ ਨੂੰ। ਦੋ ਜਵਾਈ ਸੀਗੇ ਉਹਨਾਂ ਦੇ, ਭਾਈ ਰਾਮਾ ਤੇ ਭਾਈ ਜੇਠਾ। ਭਾਈ ਜੇਠੇ ਨੂੰ ਗੁਰਤਾ ਗੱਦੀ ਦਿੱਤੀ ਕਾਬਲ ਜਾਣ ਕੇ। ਹੁਣ ਭਾਈ ਜੇਠੇ ਨੇ ਗੁਰੂ ਰਾਮਦਾਸ ਮਹਾਰਾਜ ਨੇ ਜੇਕਰ ਗੁਰਤਾ ਗੱਦੀ ਦਿੱਤੀ ਆਪਣੇ ਛੋਟੇ ਪੁੱਤਰ ਗੁਰੂ ਅਰਜਨ ਸਾਹਿਬ ਨੂੰ, ਕੀ ਵੇਖ ਕੇ? ਕਾਬਲੀਅਤ ਵੇਖ ਕੇ। ਇਹ ਗੁਰਤਾ ਗੱਦੀ ਕੇਵਲ ਪੁੱਤਰ ਵੇਖ ਕੇ ਨਹੀਂ ਵੀ ਮੈਂ ਪੁੱਤ ਤੇ ਮੈਨੂੰ ਗੱਦੀ, ਉਹ ਇਹ ਸੋਚਦਾ ਸੀ ਵੀ ਇੱਥੇ ਪੁੱਤਰ ਵੇਖ ਕੇ ਗੱਦੀ ਮਿਲਦੀ ਆ, ਪਰ ਗੁਰੂ ਨਾਨਕ ਦੇ ਘਰ ਨੇ ਕਾਬਲੀਅਤ ਨੂੰ ਗੱਦੀ ਦਿੱਤੀ। ਹੁਣ ਪ੍ਰਿਥੀ ਚੰਦ ਉਹਨੇ ਗੁਰੂ ਰਾਮਦਾਸ ਮਹਾਰਾਜ ਨਾਲ ਵੀ ਝਗੜਾ ਕੀਤਾ। ਜਦੋਂ ਗੁਰਤਾ ਗੱਦੀ ਮਿਲੀ ਤੇ ਉਸ ਸਮੇਂ ਉਹਨੇ ਨਕਲੀ ਗੱਦੀ ਵੀ ਚਲਾਈ, ਉਹਨੇ ਨਕਲੀ ਬਾਣੀ ਵੀ ਲਿਖੀ। ਹੁਣ ਉਹ ਨਕਲੀ ਬਾਣੀ ਜਦੋਂ ਕੋਈ ਪੜ੍ਹਦਾ ਹੈਗਾ ਤੇ ਉਹ ਨਕਲੀ ਬਾਣੀ ਪੜ੍ਹਨ ਦੇ ਵਿੱਚ ਕਿਸੇ ਨੂੰ ਆਤਮਿਕ ਸਕੂਨ ਨਹੀਂ ਮਿਲਦਾ, ਪਰ ਜਦੋਂ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪੜ੍ਹੀ ਦੀ ਸੀ ਤੇ ਆਤਮਾ ਨੂੰ ਸਕੂਨ ਮਿਲਦਾ ਸੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ, ਇਹ ਸੱਚੀ ਬਾਣੀ ਸੀ ਤੇ ਉਹ ਹੀ ਝੂਠੀ ਬਾਣੀ, ਸਤਿਗੁਰ ਬਿਨਾਂ ਹੋਰ ਕੱਚੀ ਹੈ ਬਾਣੀ, ਉਹ ਕੱਚੀ ਬਾਣੀ ਸੀ, ਤਾਂ ਕਿ ਇਹਨੂੰ ਪੜ੍ਹਨ ਦੇ ਵਿੱਚ ਸਕੂਨ ਨਹੀਂ ਮਿਲਦਾ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਘਰ ਉਹਨਾਂ ਦਾ ਇੱਕ ਪੁੱਤਰ ਜਨਮ ਹੋਇਆ, ਜਿਨ੍ਹਾਂ ਦਾ ਨਾਮ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ।
ਹੁਣ ਪ੍ਰਿਥੀ ਚੰਦ ਦੀ ਇੱਥੇ ਆਸ ਟੁੱਟੀ। ਉਹ ਚਾਹੁੰਦਾ ਸੀ ਵੀ ਗੁਰਤਾ ਗੱਦੀ ਚੱਲ ਮੈਨੂੰ ਨਹੀਂ ਮਿਲੀ ਤੇ ਕੀ ਹੋ ਗਿਆ, ਹੋਵੇ ਨਾ ਹੋਵੇ ਤੇ ਗੁਰਤਾ ਗੱਦੀ ਮੇਰੇ ਪੁੱਤਰ ਮਿਹਰਬਾਨ ਨੂੰ ਮਿਲ ਜੇ। ਉਹ ਆਪਣੇ ਪੁੱਤਰ ਮਿਹਰਬਾਨ ਨੂੰ ਗੁਰਤਾ ਗੱਦੀ ਦਿਵਾਉਣੀ ਚਾਹੁੰਦਾ ਸੀ। ਪਰ ਜਦੋਂ ਗੁਰੂ ਅਰਜਨ ਦੇਵ ਜੀ ਦੇ ਘਰ ਦੇ ਵਿੱਚ ਉਹਨਾਂ ਦਾ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਨੇ ਜਨਮ ਲੈ ਲਿਆ ਤੇ ਉਹਦੀਆਂ ਸਾਰੀਆਂ ਆਸਾਂ ਤੇ ਪਾਣੀ ਫਿਰਦਾ ਵੇਖ ਕੇ ਉਹਨੇ ਤਿੰਨ ਕੋਸ਼ਿਸ਼ਾਂ ਕੀਤੀਆਂ ਪ੍ਰਿਥੀ ਚੰਦ ਨੇ ਵੀ ਮੈਂ ਆਪਣੇ ਭਤੀਜੇ ਨੂੰ ਗੁਰੂ ਹਰਗੋਬਿੰਦ ਸਾਹਿਬ ਨੂੰ ਕਤਲ ਕਰਾ ਦੇਵਾਂ, ਇਹ ਨਾ ਰਹੇ ਤੇ ਗੁਰਤਾ ਗੱਦੀ ਮੇਰੇ ਪੁੱਤਰ ਮਿਹਰਬਾਨ ਦੇ ਕੋਲ ਆਏਗੀ। ਤਿੰਨ ਕੋਸ਼ਿਸ਼ਾਂ ਕੀਤੀਆਂ। ਮੋਟਾ ਮੋਟਾ ਇਤਿਹਾਸ ਆਪਾਂ ਵੇਖੀਏ, ਦਾਈ ਨੂੰ, ਇੱਕ ਕੰਮ ਵਾਲੀ ਨੂੰ ਇੱਕ ਕੌਲੇ ਦੇ ਵਿੱਚ ਜ਼ਹਿਰ ਪਾ ਕੇ, ਦੁੱਧ ਦੇ ਵਿੱਚ ਜਾਂ ਇਤਿਹਾਸ ਕਰਕੇ ਹੀ ਦਹੀਂ ਵੀ ਲਿਖਦੇ ਆ, ਜ਼ਹਿਰ ਪਾ ਕੇ ਤੇ ਗੁਰੂ ਸਾਹਿਬ ਦੇ ਕੋਲ ਫੜਾ ਦਿੱਤਾ ਗਿਆ। ਗੁਰੂ ਸਾਹਿਬ ਨੇ ਨਹੀਂ ਪੀਤਾ, ਕੁੱਤੇ ਨੇ ਪੀਤਾ। ਜਦੋਂ ਕੁੱਤੇ ਨੂੰ ਪਿਆਤਾ, ਜਦੋਂ ਮਾਤਾ ਗੰਗਾ ਨੇ ਕੁੱਤੇ ਗਾੜੀ ਉਹ ਰਸਤਾ ਦਹੀਂ, ਤੇ ਕੁੱਤੇ ਨੇ ਦਹੀਂ ਪੀਤਾ ਤੇ ਕੁੱਤਾ ਮਰ ਗਿਆ। ਪਤਾ ਲੱਗਾ ਵੀ ਇਹ ਹਰਕਤ ਕਿਹਦੀ ਸੀ। ਫਿਰ ਦੋ ਹਰਕਤਾਂ ਹੋਰ ਚੱਲ ਗਈਆਂ ਚਾਲਾਂ ਕਿ ਆਪਣੇ ਭਤੀਜੇ ਨੂੰ ਸੱਪ ਦੇ ਕੋਲੋਂ ਡਸਵਾਉਣ ਦਾ ਪਲਾਨ ਕੀਤਾ। ਸਫੇਰੇ ਨੂੰ ਬੁਲਾਇਆ, ਸਫੇਰੇ ਨੇ ਜਦੋਂ ਸੱਪ ਛੱਡਿਆ ਤੇ ਕੁਝ ਇਤਿਹਾਸਕਾਰ ਇਹ ਲਿਖਦੇ ਵੀ ਗੁਰੂ ਸਾਹਿਬ ਨੇ ਸੱਪ ਨੂੰ ਫੜਿਆ ਬਾਲ ਹਰਗੋਬਿੰਦ ਸਾਹਿਬ ਨੇ ਤੇ ਇਦਾਂ ਧਰਤੀ ਨਾਲ ਘਿਸਰ ਘਿਸਰ ਕੇ ਸੱਪ ਨੂੰ ਮਾਰਤਾ। ਤੇ ਕਈ ਇਤਿਹਾਸਕਾਰ ਇਹ ਲਿਖਦੇ ਆ ਵੀ ਸੱਪ ਨੇ ਗੁਰੂ ਸਾਹਿਬ ਨੂੰ ਕੁਝ ਕਿਹਾ ਹੀ ਨਹੀਂ। ਫਿਰ ਤੀਜੀ ਕੋਸ਼ਿਸ਼ ਪ੍ਰਿਥੀ ਚੰਦ ਨੇ ਹੋਰ ਕੀਤੀ, ਦਾਈ ਦੀ ਛਾਤੀ ਨੂੰ ਜ਼ਹਿਰ ਲਾ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਭੇਜਿਆ ਵੀ ਜਾ ਕੇ ਦੁੱਧ ਪਿਆਵੀਂ ਤੇ ਤੇਰੀ ਛਾਤੀ ਨੂੰ ਲੱਗਾ ਹੋਇਆ ਜਿਹੜਾ ਜ਼ਹਿਰ ਆ ਉਹ ਜ਼ਹਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਅੰਦਰ ਜਾਏਗਾ ਤੇ ਪੀ ਕੇ ਤੇ ਜ਼ਹਿਰ ਦੇ ਨਾਲ ਉਹਨਾਂ ਦੀ ਡੈਥ ਹੋ ਜਾਏਗੀ। ਪਰ ਕੀ ਹੋਇਆ, ਜਾਂਦਿਆਂ ਜਾਂਦਿਆਂ ਉਹ ਜ਼ਹਿਰ ਉਹਨੂੰ ਦਾਈ ਨੂੰ ਆਪ ਨੂੰ ਚੜਿਆ ਤੇ ਉਹ ਦਾਈ ਆਪ ਹੀ ਖਤਮ ਹੋ ਗਈ। ਇਹ ਸਾਰਾ ਕੁਝ ਗੁਰੂ ਹਰਗੋਬਿੰਦ ਸਾਹਿਬ ਦਾ ਕਤਲ ਦੇ ਬਾਰੇ ਮਾਤਾ ਗੰਗਾ ਤੇ ਗੁਰੂ ਅਰਜਨ ਸਾਹਿਬ ਨੂੰ ਜਦੋਂ ਪਤਾ ਲੱਗੀ ਤੇ ਗੁਰੂ ਸਾਹਿਬ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ, ਸਗੋਂ ਬਦਲੇ ਦੀ ਭਾਵਨਾ ਨਹੀਂ ਰੱਖੀ। ਇਹਨਾਂ ਦਾ ਭਰਾ ਸਭ ਤੋਂ ਵੱਡਾ ਦੁਸ਼ਮਣ ਬਣ ਕੇ, ਸ਼ਰੀਕ ਬਣ ਕੇ ਬਹਿ ਗਿਆ ਗੁਰੂ ਅਰਜਨ ਸਾਹਿਬ ਦਾ। ਫਿਰ ਪੰਜਵੇਂ ਨੰਬਰ ਤੇ ਸ਼ਹਾਦਤ ਕਰਾਉਣ ਦੇ ਵਿੱਚ ਕੌਣ? ਮਾਫ ਕਰਨਾ, 90% ਪ੍ਰਚਾਰਕ ਸੁਣਾਉਣੋਂ ਹਟ ਜਾਂਦੇ ਆ। ਕਿਉਂ? ਕਿਉਂਕਿ ਸਾਡੇ ਵਿੱਚ ਅੱਜ ਬਹੁਤਾਤ ਗਿਣਤੀ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਲੋਕ ਇਹਨਾਂ ਨੂੰ ਮੰਨਦੇ ਆ। ਕਿਹਨਾਂ ਨੂੰ? ਆ 786 ਵਾਲਿਆਂ ਨੂੰ, ਆ ਲਾਲਾਂ ਵਾਲੇ ਪੀਰ ਨੂੰ, ਲੱਖ ਦਾਤੇ ਨੂੰ, ਕਬਰਾਂ ਜੀਆਂ ਵਾਲਿਆਂ ਨੂੰ, ਆ ਜਿਹੜਾ ਸ਼ੇਖ ਫਤਿਹ ਨੂੰ, ਇਹਨਾਂ ਨੂੰ ਮੰਨਦੇ ਆ। ਹੁਣ 90% ਪ੍ਰਚਾਰਕ ਚਾਰ ਕਾਰਨ ਤੇ ਸੁਣਾ ਦਿੰਦੇ ਆ, ਪੰਜਵਾਂ ਨਹੀਂ ਸੁਣਾਉਂਦੇ। ਪਤਾ ਵੀ ਗਾਲਾਂ ਕੱਢਣੀਆਂ ਇਹਨਾਂ ਨੇ, ਪਤਾ ਵੀ ਵਿਰੋਧ ਕਰਨਾ ਵਾ, ਪਰ ਅਸਲ ਵਿੱਚ ਮੇਨ ਜਿੱਥੇ ਆਪਾਂ ਇਹਨਾਂ ਚਾਰ ਕਾਰਨਾਂ ਨੂੰ ਗੱਲ ਕਰਦੇ ਆ, ਪੰਜਵਾਂ ਕਾਰਨ ਗੁਰੂ ਸਾਹਿਬ ਦੀ ਸ਼ਹਾਦਤ ਦਾ, ਤੱਤੀ ਤਵੀ ਤੇ ਬੈਠਣ ਦਾ ਪੰਜਵਾਂ ਕਾਰਨ ਆ ਸ਼ੇਖ ਫਤਿਹ ਲਾਣਾ ਹੈਗਾ।
ਹੁਣ ਜਦੋਂ ਸਿੱਖੀ ਦੀ ਚੜ੍ਹਦੀ ਕਲਾ ਹੋਈ, ਸਿੱਖੀ ਦੀ ਚੜ੍ਹਦੀ ਕਲਾ ਵੇਖ ਕੇ ਤੇ ਇਹਨਾਂ ਦੇ ਕੋਲ ਜਰੀ ਨਾ ਗਈ, ਇਹਨਾਂ ਨੇ ਵੀ ਸ਼ਹਾਦਤ ਦੇ ਵਿੱਚ ਪੂਰਾ ਯੋਗਦਾਨ ਪਾਇਆ ਸ਼ੇਖ ਫਤਿਹ ਨੇ। ਪਰ ਸ਼ੇਖ ਫਤਿਹ ਦੇ ਨਾਂ ਤੇ ਝੂਠਾ ਇਤਿਹਾਸ ਕੀ ਮੜ੍ਹ ਦਿੱਤਾ ਗਿਆ ਵੀ ਗੁਰੂ ਸਾਹਿਬ ਇੱਕ ਸਮੇਂ ਖੀਰ ਵਰਤਾ ਰਹੇ ਸੀ ਤੇ ਸ਼ੇਖ ਫਤਿਹ ਲੱਗ ਗਿਆ, ਕਹਿੰਦਾ ਪਾਤਸ਼ਾਹ ਮੈਨੂੰ ਵੀ ਖੀਰ ਦਿਓ। ਪਾਤਸ਼ਾਹ ਦੇ ਖੀਰ ਤੇ ਮੁੱਕ ਗਈ ਆ। ਇਹ ਜੀ ਸ਼ੇਖ ਫਤਿਹ ਕਿਤੇ ਰੁੱਸ ਕੇ ਬਹਿ ਗਿਆ, ਸ਼ੇਖ ਫਤਿਹ ਰੁੱਸ ਕੇ ਬਹਿ ਗਿਆ ਤੇ ਗੁਰੂ ਸਾਹਿਬ ਨੇ ਵਰ ਦੇ ਦਿੱਤਾ ਵੀ ਤੇਰੇ ਦਰ ਤੋਂ ਕੁੱਤੇ ਵੀ ਖੀਰ ਨਹੀਂ ਖਾਣਗੇ। ਹੁਣ ਇਤਿਹਾਸ ਕਿਹੜੀ ਕਿਤਾਬ 'ਚ ਲਿਖਿਆ, ਕਿਹੜੇ ਪ੍ਰੋਫੈਸਰ ਦੀ ਰਾਈਟਿੰਗ ਆ, ਕਿਹੜੇ ਪ੍ਰੋਫੈਸਰ ਦੀ ਲਿਖਤ, ਕਿਹੜੇ ਗ੍ਰੰਥ 'ਚ ਇਤਿਹਾਸ ਲਿਖਿਆ, ਕਿਸੇ ਪੰਥ ਪ੍ਰਕਾਸ਼ 'ਚ, ਸੂਰਜ ਪ੍ਰਕਾਸ਼ 'ਚ, ਹੋਰ ਕਿਸੇ ਗ੍ਰੰਥ, ਕਿਸੇ ਇਤਿਹਾਸ ਦੀ ਕਿਤਾਬ 'ਚ ਲਿਖਿਆ ਹੋਵੇ, ਮੈਨੂੰ ਵਿਖਾ ਦਿਓ। ਇਹੋ ਜਿਹੇ ਇਤਿਹਾਸ ਅਸੀਂ ਆਪਣੇ ਦਾਦਿਆਂ ਪੜਦਾਦਿਆਂ ਕੋਲ ਸੁਣਦੇ ਆਏ ਆ। ਉਹ ਦਾਦਿਆਂ ਪੜਦਾਦਿਆਂ ਨੂੰ ਪੁੱਛ ਲਈਏ ਵੀ ਕਿਹੜੀ ਕਿਤਾਬ 'ਚ ਲਿਖਿਆ ਵਾ। ਸਰਾਸਰ ਗੱਪ ਬਣਾ ਕੇ ਸਾਡੇ ਵਿੱਚ ਪ੍ਰਚਾਰੀ ਗਈ, ਪਰ ਜੋ ਅਸਲ ਇਤਿਹਾਸ ਆ, ਇਹ ਸ਼ੇਖ ਫਤਿਹ ਨੇ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਜਦੋਂ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵਾਲਾ ਕਿੱਡਾ ਵੱਡਾ ਸਰੋਵਰ ਆ, ਤਰਨਤਾਰਨ ਦਾ ਦਰਬਾਰ ਸਾਹਿਬ ਬਣਾਇਆ ਇਸੇ ਕਰਕੇ ਗਿਆ ਸੀ ਵੀ ਸਖੀ ਸਰਵਰੀਆਂ ਨੂੰ ਠੱਲ ਪੈ ਸਕੇ। ਇਹਨਾਂ ਸਖੀ ਸਰਵਰੀਆਂ ਨੇ ਇੱਟਾਂ ਵੀ ਚੋਰੀ ਕੀਤੀਆਂ, ਦਰਬਾਰ ਸਾਹਿਬ ਬਣਨ ਦੇ ਵਿੱਚ ਵਿਘਨ ਵੀ ਪੈਦਾ ਕੀਤੀ, ਪਰ ਦਰਬਾਰ ਸਾਹਿਬ ਤਾਂ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੁਕੰਮਲ ਹੋਇਆ। ਹੁਣ ਇਹਨਾਂ ਨੇ ਕਿਸੇ ਵੀ ਹਿੰਦੂ ਨੂੰ ਜੇਕਰ ਧਰਮ ਪਰਿਵਰਤਨ ਕਰਾ ਕੇ ਮੁਸਲਮਾਨ ਬਣਾਉਣਾ ਹੁੰਦਾ ਸੀ ਤੇ ਇਹ ਸਭ ਤੋਂ ਪਹਿਲਾਂ ਉਹਨੂੰ ਸਖੀ ਸਰਵਰ ਬਣਾਉਂਦੇ ਸੀਗੇ। ਪਰ ਅੱਜ ਸਾਡੇ ਵਾਲੇ ਜਾ ਕੇ ਇਹਨਾਂ ਦੀਆਂ ਕਬਰਾਂ ਤੇ ਮੱਥੇ ਟੇਕਦੇ ਆ। ਭਾਈ ਮਾਂਜਰਾ ਇਤਿਹਾਸ ਪੜ੍ਹ ਕੇ ਵੇਖੋ, ਜਿੱਥੇ ਗੁਰੂ ਸਾਹਿਬ ਨੇ ਕਿਹਾ ਵੀ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਤੇ ਅੱਜ ਅਸੀਂ ਸਿੱਖੀ ਉੱਤੇ ਕਬਰਾਂ ਦੀ ਸਿੱਖੀ, ਇਹ ਪੀਰਾਂ ਦੀ ਸਿੱਖੀ, ਰਾਧਾ ਸੁਆਮੀ ਵਾਲੀ ਸਿੱਖੀ, ਡੇਰਿਆਂ ਵਾਲੀ ਸਿੱਖੀ, ਪਤਾ ਨਹੀਂ ਕੀ ਕੁਝ ਖਾ ਕੇ ਕੀ ਕੁਝ ਟਿਕਾ ਕੇ ਆਪਣੀ ਜਿਹੜੀ ਗੁਰੂ ਨਾਨਕ ਦੀ ਸਿੱਖੀ ਉਹ ਥੱਲੇ ਨੱਪ ਛੱਡੀ। ਹੋ ਰਿਹਾ ਕਿ ਨਹੀਂ ਹੋ ਰਿਹਾ? ਫਿਰ ਜਵਾਬ ਸਾਨੂੰ ਵੇਖੋ ਜੀ, ਸਾਈਂ ਮੀਆਂ ਮੀਰ ਵੀ ਹੋਏ ਆ, ਉਹ ਭਲਿਓ ਸਾਈਂ ਮੀਆਂ ਮੀਰ ਦਾ ਇਤਿਹਾਸ ਪੜ੍ਹ ਕੇ ਵੇਖੋ, ਦਰਬਾਰ ਸਾਹਿਬ ਦੀ ਨੀਂਹ ਰੱਖੀ ਉਹਨਾਂ। ਗਨੀ ਖਾਂ ਨਬੀ ਖਾਂ ਵੀ ਹੋਏ ਆ, ਗਨੀ ਖਾਂ ਨਬੀ ਖਾਂ ਦਾ ਭਲਿਓ ਇਤਿਹਾਸ ਪੜ੍ਹੋ। ਕਲਗੀਆਂ ਵਾਲੇ ਪਾਤਸ਼ਾਹ ਨੂੰ ਉੱਚ ਦਾ ਪੀਰ ਬਣਾ ਕੇ ਤੇ ਮਾਛੀ ਵਾਲੇ ਦੇ ਜੰਗਲਾਂ 'ਚੋਂ ਮੋਢੇ ਤੇ ਆਪਣੇ ਚੁੱਕ ਕੇ ਪਾਲਕੀ ਬਾਹਰ ਲੈ ਕੇ ਆਏ, ਉਹਨਾਂ ਦਾ ਇਤਿਹਾਸ ਪੜ੍ਹੋ। ਇਹੋ ਜੀ ਵੇਖੋ ਸ਼ੇਖ ਫਤਿਹ ਨੂੰ ਮਾੜਾ ਕੋ ਕਹਿੰਦੇ ਆ, ਅਸੀਂ ਤੇ ਉਹਨਾਂ ਨੂੰ ਮੰਨਦੇ ਆ। ਤੇ ਜੇ ਸ਼ੇਖ ਫਤਿਹ ਅਸੀਂ ਕਹਿੰਦੇ ਆ ਵੀ ਵੇਖੋ ਸ਼ੇਖ ਫਤਿਹ ਨੂੰ ਮੰਨਦੇ ਜੇ, ਸ਼ੇਖ ਫਤਿਹ ਸ਼ਹਾਦਤ ਕਰਾਉਣ ਦੇ ਵਿੱਚ ਗੁਰੂ ਅਰਜਨ ਸਾਹਿਬ ਦੀ ਜ਼ਿੰਮੇਵਾਰ, ਤੇ ਜਿਹੜਾ ਔਰੰਗਜ਼ੇਬ ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਰੀ ਜ਼ਿੰਮੇਵਾਰ, ਸੂਬਾ ਸਰਹੰਦ ਸਾਹਿਬਜ਼ਾਦਿਆਂ ਵਾਰੀ ਜ਼ਿੰਮੇਵਾਰ। ਤੇ ਮੈਂ ਪੁੱਛਣਾ ਚਾਹੁੰਦਾ, ਔਰੰਗਜ਼ੇਬ ਪੀਰ ਨਹੀਂ ਤੁਹਾਡਾ? ਸੂਬਾ ਸਰਹੰਦ ਪੀਰ ਨਹੀਂ ਤੁਹਾਡਾ? ਗਨੀ ਖਾਨ ਨਬੀ ਖਾਨ ਤੇ ਸਾਂਸਲ ਬੇਗ ਤੇ ਬਾਂਸਲ ਬੇਗ ਪੀਰ ਨਹੀਂ ਤੁਹਾਡੇ? ਅਸੀਂ ਗਨੀ ਖਾਨ ਨਬੀ ਖਾਨ ਵੀ ਹੋਏ ਆ, ਉਹਨਾਂ ਦਾ ਇਤਿਹਾਸ ਪੜ੍ਹ ਕੇ ਵੇਖ ਲਓ।
ਸਿੱਖੋ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਇਹ ਪੰਜ ਕਾਰਨ ਆ ਸ਼ੇਖ ਫਤਿਹ ਹੋਣਾ ਨੇ, ਲਾਲਾਂ ਵਾਲਿਆਂ, 786 ਵਾਲਿਆਂ, ਆ ਪੀਰਾਂ ਵਾਲਿਆਂ ਸਭ ਤੋਂ ਵੱਡਾ ਯੋਗਦਾਨ ਪਾਇਆ ਸੀ ਗੁਰੂ ਅਰਜਨ ਸਾਹਿਬ ਨੂੰ ਸ਼ਹਾਦਤ ਕਰਾਉਣ ਦੇ ਵਿੱਚ, ਸ਼ਹੀਦ ਕਰਾਉਣ 'ਚ। ਅੱਜ ਅਸੀਂ ਸਾਡੀ ਮੱਤ ਮਾਰੀ ਗਈ, ਅੱਜ ਅਸੀਂ ਜਾ ਜਾ ਇਹਨਾਂ ਦੀਆਂ ਕਬਰਾਂ ਤੇ ਮੱਥੇ ਟੇਕੀ ਜਾਂਦੇ ਹਾਂ। ਬਸ ਸਾਨੂੰ ਤੇ ਛੋਲਿਆਂ ਪੂੜੀਆਂ ਦੀ ਸਮੈਲ ਆਉਣੀ ਚਾਹੀਦੀ, ਮੱਥੇ ਟੇਕਣ ਦੀ ਕਿਹੜੀ ਗੱਲ ਆ? ਰੂੜੀਆਂ ਨੂੰ ਮੱਥੇ ਟਿਕਾ ਲਓ, ਸਾਨੂੰ ਪੂੜੀਆਂ ਦੀ ਸਮੈਲ ਆਉਣੀ ਚਾਹੀਦੀ ਬਸ, ਲੰਗਰ ਦੀ ਸਮੈਲ ਆਵੇ ਬਸ ਸਾਨੂੰ। ਸਿੱਖੋ, ਇੱਕ ਬੰਨੇ ਔਰੰਗਜ਼ੇਬ ਨੂੰ ਵੀ ਮੱਥਾ ਟੇਕ ਦੋ, ਦੂਜੇ ਬੰਨੇ ਗੁਰੂ ਤੇਗ ਬਹਾਦਰ ਸੀਸਗੰਜ ਵੀ ਮੱਥਾ ਟੇਕ ਆਓ, ਇਹ ਕਿੱਧਰ ਦਾ ਇਨਸਾਫ ਆ? ਸੂਬੇ ਸਰਹੰਦ ਨੂੰ ਵੀ ਇੱਕ ਬੰਨੇ ਸਾਹਿਬਜ਼ਾਦੇ ਦੇ ਫਤਿਹਗੜ੍ਹ ਸਾਹਿਬ ਮੱਥਾ ਟੇਕ ਲਓ, ਇੱਕ ਬੰਨੇ ਸੂਬੇ ਸਰਹੰਦ ਨੂੰ ਟੇਕ ਲਓ, ਕਿੱਧਰ ਦਾ ਇਨਸਾਫ ਆ? ਇਹ ਤੇ ਉਹ ਗੱਲ ਹੋ ਗਈ। ਇੱਕ ਬੰਨੇ ਖੀਰ ਦਾ ਡੱਬਾ ਲੈ ਕੇ ਸ਼ੇਖ ਫਤਿਹ ਖੀਰ ਚੜਾਓ ਤੇ ਆਉਂਦੀ ਵਾਰੀ ਖਾਲੀ ਡੱਬਾ ਲੈ ਕੇ ਤਾਂ ਤਰਨਤਾਰਨ ਵੀ ਮੱਥਾ ਟੇਕ ਆਓ, ਕਿੱਧਰ ਦਾ ਇਨਸਾਫ ਹੈ? ਕਿੱਧਰ ਦੀ ਸਿੱਖੀ ਹੈ? ਨਿਕਲੋ ਇਹਨਾਂ ਦੇ ਪਖੰਡਾਂ 'ਚੋਂ। ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਮਹਾਰਾਜ ਦੇ ਵਾਕ ਸੀਗਾ, ਮਹਾਰਾਜ ਦਾ ਬਚਨ ਸੀਗਾ।